ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਫਤਿਹਗੜ ਦੇ ਪਿੰਡ ਆਦਮਪੁਰ ਦੇ ਲੋਕਾਂ ਨੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੀ ਅਗਵਾਈ ਦੇ ਹੇਠ ਨਸ਼ੇ ਦੇ ਖਿਲਾਫ ਮਿਲ ਕੇ ਜੰਗ ਲੜਨ ਦਾ ਪ੍ਰਣ ਲੈ ਲਿਆ ਹੈ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਇਸ ਮੌਕੇ ਤੇ ਕਿਹਾ ਕਿ ਨਸ਼ਾ ਦੇ ਖਾਤਮੇ ਦੇ ਲਈ ਸੂਬਾ ਸਰਕਾਰ ਦੀ ਇਹ ਅਜੇ ਹੀ ਪਹਿਲ ਕਦਮੀ ਹੈ ਜਿਸ ਰਾਹੀਂ ਲੋਕਾਂ ਨਾਲ ਸਿੱਧਾ ਰابطਾ ਰੱਖਿਆ ਜਾ ਰਿਹਾ ਹੈ ਉਨ੍ਹਾਂ ਨੇ ਕਿਹਾ ਇਸ ਨਾਲ ਸੂਬੇ ਦੇ ਵਿੱਚੋਂ ਨਸ਼ਾ ਦਾ ਮੁਕੰਮਲ ਖਾਤਮਾ ਕਰਨ ਦੇ ਵਿੱਚ ਵੱਡੇ ਪੱਧਰ ਉੱਤੇ ਮਦਦ ਵੀ ਮਿਲ ਰਹੀ ਹੈ ਉਹਨਾਂ ਨੇ ਕਿਹਾ ਕਿ ਪਿੰਡ ਦੀਆਂ ਡਿਫੈਂਸ ਕਮੇਟੀਆਂ ਨੂੰ ਸੂਬੇ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਦੇ ਲਈ ਕਿਹਾ ਗਿਆ ਹੈ ਅਤੇ ਪਿੰਡ ਵਾਸੀਆਂ ਨੂੰ ਨਿਰੰਤਰ ਨਸ਼ੇ ਖਿਲਾਫ ਲੜੀ ਜਾ ਰਹੀ ਜੰਗ ਵਿੱਚ ਇਕਜੁੱਟ ਹੋ ਕੇ ਸਰਕਾਰ ਦਾ ਸਹਿਯੋਗ ਦੇਣ ਦੇ ਲਈ ਪ੍ਰੇਰਿਤ ਵੀ ਕੀਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਇੱਕ ਮਹਮ ਯੁੱਧ ਨਸ਼ੇ ਵਿਰੁੱਧ ਉਹਦੇ ਤਹਿਤ ਅੱਜ ਪਿੰਡ ਆਦਮਪੁਰ ਆਏ ਹਾਂ ਤੁਸੀਂ ਦੇਖਿਆ ਪਿੰਡ ਦੀ ਸਤਿਕਾਰਿਕ ਸੰਗਤਾਈ ਸੀ। ਔਰ ਅਸੀਂ ਅਪੀਲ ਕੀਤੀ ਹੈ ਮਾਨਯੋਗ ਸਰਦਾਰ ਤੁਹਾਨੂੰ ਸਿਮਾਨ ਵੱਲੋਂ ਕਿ ਆਪਾਂ ਸਾਰੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ ਜਿਹੜਾ ਪੰਜਾਬ ਨੂੰ ਇੱਕ ਲੰਕ ਹੈ ਅਸੀਂ ਇਹਨੂੰ ਬੰਦ ਕਰਨਾ ਹੈ ਔਰ ਸਭ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ ਜੇ ਕੋਈ ਨਸ਼ਾ ਕਰਦਾ ਹੈ ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਦਾ ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਵਰ ਸਪੈਸ਼ਲ ਬਣਾਏ ਗਏ ਹਨ ਵੈਂਟ ਬਣਾਏ ਗਏ ਨੇ ਹਨ ਖਾਣ ਪੀਣ ਦਾ ਪ੍ਰਬੰਧ ਦਵਾਈਆਂ ਦਾ ਪੰਜਾਬ ਸਰਕਾਰ ਕਰੂਗੀ ਈਵਨ ਜੇ ਕੋਈ ਸੱਜਣ ਸਾਨੂੰ ਇਹ ਕਹਿੰਦਾ ਜੀ ਪਿੰਡ ਵਿੱਚੋਂ ਲੈ ਕੇ ਜਾਓ ਤਾਂ ਉਹ ਵੀ ਪੰਜਾਬ ਸਰਕਾਰ ਆਪਣਾ ਵਾਹਨ ਭੇਜੂਗੀ ਅਤੇ ਨਾਲ ਦੀ ਨਾਲ ਅਸੀਂ ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸ਼ਕਰ ਹੈ ਉਹਦੇ ਨਾਲ ਅਸੀਂ ਕੋਈ ਰਿਸ਼ਤ ਨਹੀਂ ਕਰਾਂਗੇ ਜੇ ਪਿੰਡ ਦਾ ਵੀ ਕੋਈ ਨਸ਼ਾ ਤਸ਼ਕਰ ਹੈ ਉਹਦੀ ਕੋਈ ਪਿੰਡ ਦਾ ਬੰਦਾ ਜਮਾਨਤ ਨਹੀਂ ਕਰਊਗਾ ਸ਼ਹਿਰਾਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈ ਸੋ ਇਹ ਮਹਿੰਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਪਵਿੱਕ ਵਿੱਚੋਂ ਤਾਂ ਹੀ ਪੰਜਾਬ ਦੀ ਥਲੀਰੀ ਵਿੱਚੋਂ ਚਾਹੇ ਪੰਜਾਬ ਦਾ ਨੌਜਵਾਨ ਬਚੂਗਾ ਇਹ ਬਹੁਤ ਜ਼ਰੂਰੀ ਸੀ ਜਿਹੜੀ ਪੰਜਾਬ ਸਰਕਾਰ ਨੇ ਮੈਮ ਸਟਾਰਟ ਕੀਤੀ ਹੈ ਲੋਕਾਂ ਦਾ ਭਰੂਰ ਸਮਰਥਨ ਮਿਲਦਾ ਅਸੀਂ ਧੰਨਵਾਦ ਕਰਦੇ ਆ ਮਾਨਯੋਗ ਉਸ ਜੀਮਾਨ ਦਾ ਸਾਡੀ ਗ੍ਰਾਮ ਚਾਹਦਾ ਸਾਡੇ ਮੋਟਰ ਪਾਰਟੀ ਦੇ ਬੰਦਿਆਂ ਦਾ ਚਾਰਾ ਦਾ ਬਹੁਤ ਬਹੁਤ ਧੰਨਵਾਦ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਫਤਿਹਗੜ ਦੇ ਪਿੰਡ ਆਦਮਪੁਰ ਦੇ ਲੋਕਾਂ ਨੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੀ ਅਗਵਾਈ ਦੇ ਹੇਠ ਨਸ਼ੇ ਦੇ ਖਿਲਾਫ ਮਿਲ ਕੇ ਜੰਗ ਲੜਨ ਦਾ ਪ੍ਰਣ ਲੈ ਲਿਆ ਹੈ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਇਸ ਮੌਕੇ ਤੇ ਕਿਹਾ ਕਿ ਨਸ਼ਾ ਦੇ ਖਾਤਮੇ ਦੇ ਲਈ ਸੂਬਾ ਸਰਕਾਰ ਦੀ ਇਹ ਅਜੇ ਹੀ ਪਹਿਲ ਕਦਮੀ ਹੈ ਜਿਸ ਰਾਹੀਂ ਲੋਕਾਂ ਨਾਲ ਸਿੱਧਾ ਰਾਬਤਾ ਰੱਖਿਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਇਸ ਨਾਲ ਸੂਬੇ ਦੇ ਵਿੱਚੋਂ ਨਸ਼ਾ ਦਾ ਮੁਕੰਮਲ ਖਾਤਮਾ ਕਰਨ ਦੇ ਵਿੱਚ ਵੱਡੇ ਪੱਧਰ ਉੱਤੇ ਮਦਦ ਵੀ ਮਿਲ ਰਹੀ ਹੈ ਉਹਨਾਂ ਨੇ ਕਿਹਾ ਕਿ ਪਿੰਡ ਦੀਆਂ ਡਿਫੈਂਸ ਕਮੇਟੀਆਂ ਨੂੰ ਸੂਬੇ ਦੇ ਵਿੱਚੋਂ ਨਸ਼ਾ ਦੇ ਖਾਤਮੇ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣ ਦੇ ਲਈ ਕਿਹਾ ਗਿਆ ਹੈ ਅਤੇ ਪਿੰਡ ਵਾਸੀਆਂ ਨੂੰ ਨਿਰੰਤਰ ਨਸ਼ੇ ਖਿਲਾਫ ਲੜੀ ਜਾ ਰਹੀ ਜੰਗ ਵਿੱਚ ਇਕਜੁੱਟ ਹੋ ਕੇ ਸਰਕਾਰ ਦਾ ਸਹਿਯੋਗ ਦੇਣ ਦੇ ਲਈ ਪ੍ਰੇਰਿਤ ਵੀ ਕੀਤਾ ਜਾਵੇਗਾ ਪੰਜਾਬ ਸਰਕਾਰ ਵੱਲੋਂ ਇੱਕ ਮਹਮ ਯੁੱਧ ਨਸ਼ਾ ਵਿਰੁੱਧ ਉਦੇ ਤਹਿਤ ਅੱਜ ਪਿੰਡ ਆਦਮ ਪਰ ਆਏ ਆ ਤੁਸੀਂ ਦੇਖਿਆ ਪਿੰਡ ਦੀ तकरीबन ਸਾਰੀ ਸੰਗਤਾਈ ਸੀ ਔਰ ਅਸੀਂ ਅਪੀਲ ਕੀਤੀ ਹੈ ਮਾਨਯੋਗ ਸਰਦਾਰ ਤੁਹਾਨੂੰ ਸਿਮਾਨ ਵੱਲੋਂ ਕਿ ਆਪਾਂ ਸਾਰੇ ਰਲ ਕੇ ਜਿਹੜਾ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ ਜਿਹੜਾ ਪੰਜਾਬ ਨੂੰ ਇੱਕ ਤਲੰਕ ਹੈ ਅਸੀਂ ਇਹਨੂੰ ਬੰਦ ਕਰਨਾ ਹੈ ਔਰ ਸਭ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣਾ ਹੈ ਜੇ ਕੋਈ ਨਸ਼ਾ ਕਰਦਾ ਹੈ ਉਹਨੂੰ ਸਮਝਾ ਕੇ ਨਸ਼ੇ ਤੋਂ ਬਚਾਅ ਕਰਨਾ ਉਹਦਾ ਉਹਨੂੰ ਜੇ ਇਲਾਜ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਅਪ ਵਾਸ ਸਪੈਸ਼ਲ ਬਣਾਏ ਗਏ ਹੈ ਬੈੱਡ ਬਣਾਏ ਗਏ ਨੇ ਹਨ ਖਾਣ ਪੀਣ ਦਾ ਪ੍ਰਬੰਧ ਦਵਾਈਆਂ ਦਾ ਪੰਜਾਬ ਸਰਕਾਰ ਕਰੂਗੀ ਈਵਨ ਜੇ ਕੋਈ ਸੱਜਣ ਸਾਨੂੰ ਇਹ ਕਹਿੰਦਾ ਜੀ ਪਿੰਡ ਵਿੱਚੋਂ ਲੈ ਕੇ ਜਾਓ ਤਾਂ ਉਹ ਵੀ ਪੰਜਾਬ ਸਰਕਾਰ ਆਪਣਾ ਵਾਹਨ ਤੇ ਜੂਗੀ ਅਤੇ ਨਾਲ ਦੀ ਨਾਲ ਅਸੀਂ ਸਾਰਿਆਂ ਨੇ ਇੱਕ ਵਾਅਦਾ ਕੀਤਾ ਆਪਣੇ ਆਪ ਨਾਲ ਕਿ ਜਿਹੜਾ ਨਸ਼ਾ ਤਸਕਰ ਹੈ ਉਹਦੇ ਨਾਲ ਅਸੀਂ ਕੋਈ ਰਹਿਣ ਨਹੀਂ ਕਰਾਂਗੇ ਜੇ ਪਿੰਡ ਦਾ ਵੀ ਕੋਈ ਨਸ਼ਾ ਤਸਕਰ ਹੈ ਉਹਦੀ ਕੋਈ ਪਿੰਡ ਦਾ ਬੰਦਾ ਜਮਾਨਤ ਨਹੀਂ ਕਰਊਗਾ ਸ਼ਹਿਰੋਂ ਨੇ ਰਲ ਕੇ ਵਾਅਦਾ ਕੀਤਾ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨਾ ਹੈ ਜੋ ਮਹਿਮ ਚੱਲੂਗੀ ਤਾਂ ਹੀ ਪੰਜਾਬ ਦਾ ਜਿਹੜਾ ਭਿਕ ਵਿੱਚੋਂ ਤਾਂ ਹੀ ਪੰਜਾਬ ਦੀ ਜਨਨੀ ਵਿੱਚੋਂ ਚਾਹੇ ਪੰਜਾਬ ਦਾ ਨੌਜਵਾਨ ਬਚੂਗਾ ਇਹ ਬਹੁਤ ਜ਼ਰੂਰੀ ਸੀ ਜਿਹੜੀ ਪੰਜਾਬ ਸਰਕਾਰ ਨੇ ਮਹਿਮ ਸਟਾਰਟ ਕੀਤੀ ਹੈ ਲੋਕਾਂ ਦਾ ਭਰੂਰ ਸਮਰਥਨ ਮਿਲਦਾ ਅਸੀਂ ਧੰਨਵਾਦ ਕਰਦੇ ਆ ਮਾਨਯੋਗ ਕੋਬ ਸ੍ਰੀਮਾਨ ਦਾ ਸਾਡੀ ਗ੍ਰਾਮ ਪਚਾ ਦਾ ਸਾਡੇ ਮੋਟਰ ਪਾਰਟੀ ਦੇ ਬੰਦਿਆਂ ਦਾ ਚਾਰਾ ਦਾ ਬਹੁਤ ਬਹੁਤ ਧੰਨਵਾਦ